ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਵਲੌਗ, ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦੇ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਟਿੱਬੀ ਸਾਹਿਬ, ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੈਗਾ ਮੌਜੂਦ ਨੇ। ਸੋ ਇਸ ਜਿਹੜਾ ਗੁਰਦੁਆਰਾ ਸਾਹਿਬ ਦਾ ਨਾਲ ਆਪਾਂ ਤੁਹਾਨੂੰ ਦੱਸਾਂਗੇ ਇਤਿਹਾਸ ਤੇ ਨਾਲੇ ਆਪਾਂ ਤੁਹਾਨੂੰ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਇਸ ਤੋਂ ਦਾ ਇਤਿਹਾਸ ਆਪਾਂ ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਵੇਖ ਕੇ ਤੇ ਭਾਈ ਦਾਨ ਸਿੰਘ ਦੀ ਸਲਾਹ ਨਾਲ ਜਦੋਂ ਇੱਥੇ ਪਹੁੰਚੇ ਤਾਂ ਇੱਥੇ ਉਦੋਂ ਇੱਕ ਬਹੁਤ ਜਿਹੜਾ ਉੱਚਾ ਟਿੱਬਾ ਹੋਇਆ ਕਰਦਾ ਸੀਗਾ। ਤਾਂ ਗੁਰੂ ਸਾਹਿਬ ਨੇ ਜਿਹੜਾ ਆਪਣਾ ਇੱਥੇ ਟਿੱਬੇ ਉੱਤੇ ਜਿਹੜਾ ਆਸਣ ਲਾਇਆ ਸੀ। ਤਾਂ ਜਦੋਂ ਸਿੰਘ ਖਿਦਰਾਣੇ ਦੀ ਢਾਬ ਉੱਤੇ ਜੰਗ ਕਰ ਰਹੇ ਸਨ ਤਾਂ ਉਸ ਵੇਲੇ ਗੁਰੂ ਸਾਹਿਬ ਨੇ ਇੱਥੋਂ ਖੜ੍ਹ ਕੇ ਜਿਹੜਾ ਤੁਰਕਾਂ ਦੀਆਂ ਫੌਜਾਂ ਉੱਤੇ ਜਿਹੜਾ ਮੀਂਹ, ਤੀਰਾਂ ਦਾ ਜਿਹੜਾ ਮੀਂਹ ਵਰਸਾ ਦਿੱਤਾ ਸੀਗਾ, ਜਿਹੜੇ ਕਿ ਔਰੰਗਜ਼ੇਬ ਦੀਆਂ ਫੌਜਾਂ ਜੋ ਕਿ ਜਨਰਲ ਵਜ਼ੀਰ ਖਾਂ ਲੈ ਕੇ ਆਇਆ ਸੀ, ਉਹਨਾਂ ਉੱਤੇ ਜਿਹੜਾ ਤੀਰਾਂ ਦਾ ਮੀਂਹ ਵਰਸਾ ਦਿੱਤਾ ਸੀ। ਅਤੇ ਕਿਸੇ ਕਵੀ ਨੇ ਵੀ ਲਿਖਿਆ ਹੋਇਆ ਕਿ ਜਿਹੜਾ ਇੱਕ ਤੀਰ ਸੀਗਾ ਉਹ ਇੱਥੋਂ ਛੱਡਦੇ ਸੀ ਤਾਂ ਉਹ ਤਿੰਨ ਤਿੰਨ ਮੁਗਲਾਂ ਨੂੰ ਜਿਹੜਾ ਪਾੜ ਕੇ ਲੰਘ ਜਾਂਦਾ ਸੀਗਾ। ਇਤਿਹਾਸ ਦੀਆਂ ਕਿਤਾਬਾਂ ਵਿੱਚ ਜਿਹੜੀ ਇਹ ਗੱਲ ਦਰਜ ਹੈ। ਆਖਰੀ ਫੈਸਲਾ ਜਿਹੜਾ ਕੁੰਨ ਜੰਗ ਕਰਕੇ ਜਿੱਤ ਪ੍ਰਾਪਤ ਕੀਤੀ। ਇਹ ਅਸਥਾਨ ਆ ਜਿਹੜਾ ਸਤਿਗੁਰਾਂ ਦਾ ਜਿੱਤ ਪ੍ਰਾਪਤ ਅਸਥਾਨ ਹੈਗਾ ਜੀ। ਇੱਥੋਂ ਸਤਿਗੁਰੂ ਜੀ ਜਿਹੜੇ ਖਿਦਰਾਣੇ ਦੀ ਢਾਬ ਪਹੁੰਚੇ ਤੇ ਮਾਝੇ ਦੇ ਸਿੰਘਾਂ ਦੀ ਕੁਰਬਾਨੀ ਦੇਖ ਕੇ ਸਤਿਗੁਰੂ ਜੀ ਨੇ ਨੇ ਟੁੱਟੀ ਗੰਢੀ ਅਤੇ ਜਿਹੜੇ ਵਰ ਬਖਸ਼ਿਸ਼ ਕੀਤੇ। ਤੇ ਆ ਜਿਹੜੇ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਆਹ ਹੈਗਾ ਜਿਹੜਾ ਬਾਹਰੀ ਦ੍ਰਿਸ਼ ਗੁਰਦੁਆਰਾ ਸਾਹਿਬ ਦਾ, ਟਿੱਬੀ ਸਾਹਿਬ ਦਾ। ਅੱਜ ਵੀ ਜਿਹੜਾ ਇਹ ਬਹੁਤ ਉੱਚਾ ਵਾ ਤੇ ਇਹਦੇ ਬਾਹਰ ਹੀ ਜਿਹੜਾ ਇੱਕ ਗੇਟ ਦੇ ਸਾਹਮਣੇ ਜਿਹੜਾ ਲੰਗਰ ਹਾਲ ਬਣਿਆ ਹੋਇਆ ਵਾ। ਜਦੋਂ ਕਦੇ ਵੀ ਤੁਸੀਂ ਸ਼੍ਰੀ ਮੁਕਤਸਰ ਸਾਹਿਬ ਆਉਂਦੇ ਹੋ ਤਾਂ ਜ਼ਰੂਰ ਜਿਹੜੇ ਦਰਸ਼ਨ ਕਰਕੇ ਜਾਇਆ ਕਰੋ। ਆਹ ਵੀ ਇੱਕ ਜਿਹੜਾ ਵਣ ਇੱਥੇ ਲੱਗਿਆ ਹੋਇਆ ਵਾ ਜੰਡ, ਇਹ ਵੀ ਇੱਕ ਜਿਹੜਾ ਬਹੁਤ ਪੁਰਾਣਾ ਵਾ। ਤੇ ਇੱਧਰਲੇ ਪਾਸੇ ਸਾਹਮਣੇ ਹੀ ਜਿਹੜਾ ਇੱਕ ਲੰਗਰ ਹਾਲ ਬਣਿਆ ਹੋਇਆ ਵਾ। ਇਹਦੇ ਸਾਹਮਣੇ ਬਿਲਕੁਲ ਗੁਰਦੁਆਰਾ ਰਕਾਬਸਰ ਵੀ ਹੈਗਾ ਵਾ ਮੌਜੂਦ ਆ। ਸੋ ਅੱਜ ਦੀ ਜਿਹੜੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਜ਼ਰੂਰ ਜਿਹੜਾ ਕਮੈਂਟ ਕਰਕੇ ਦੱਸਿਆ ਜੋ। ਜਿਹੜੇ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ ਜੀ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।